ਜਦੋਂ ਦੇ ਅਸੀਂ ਜੰਮੇ ਆ, ਹੜ੍ਹ ਤਕਰੀਬ ਪਹਿਲਾਂ ਬਜ਼ੁਰਗਾਂ ਨੇ ਵੀ ਦੇਖਿਆ ਤੇ ਅਸੀਂ ਵੀ ਦੇਖੇ, ਪਰ ਇਦਾਂ ਦੀ ਤਬਾਹੀ ਜਿਹੜੀ ਆ ਉਹ ਪਹਿਲੀ ਵਾਰ ਹੋਈ। ਪਹਿਲੀ ਵਾਰ ਕਿ ਜਿਹੜੀ 23 ਚ ਹੋਈ ਆ, ਉਹ ਵੀ ਇਸੇ ਡੇਰੇ ਦਾ ਕਰਕੇ ਹੋਈ। ਪਹਿਲਾਂ ਉਹਨੇ ਇੱਕ ਬੰਨ ਬੰਨਿਆ, ਫਿਰ ਉਹਨੇ ਦੂਸਰਾ ਬੰਨਿਆ, ਫਿਰ ਉਹਨੇ ਤੀਸਰਾ ਬੰਨਿਆ ਤੇ ਫਿਰ ਚੌਥਾ ਬੰਨਿਆ। ਜਦੋਂ ਚੌਥਾ ਬੰਨ ਬੰਨਿਆ, ਉਦੋਂ ਅਸੀਂ ਦੁਹਾਈ ਦਿੱਤੀ ਆ, ਸਰਕਾਰਾਂ ਦੇ ਕੋਲ ਵੀ ਗਏ ਆ ਤੇ ਹਾਈ ਕੋਰਟ ਵੀ।
ਕੁਦਰਤੀ ਤੌਰ ਤੇ ਨਹੀਂ, ਇਹ ਇੱਕ ਡੇਰੇ ਵੱਲੋਂ ਬਣਾਈ ਗਈ ਆ। ਸਾਡੇ ਢਿਲਵਾਂ, ਬਤਾਲਾ ਤੇ ਚੱਕੋਕੇ ਜਿਹੜੇ ਤਿੰਨ ਪਿੰਡ ਆ, ਇਹ ਸਿਰਫ ਡੇਰੇ ਬਿਆਸ ਦੀ ਮਾਰ ਹੇਠ ਕਰਕੇ ਜਿਹੜਾ ਉਧਰ ਬੰਨ ਬਣਾਇਆ ਗਿਆ, ਸਿਰਫ ਉਸ ਕਾਰਨ ਸਾਡੇ ਜ਼ਿਆਦਾ ਪਾਣੀ ਆਇਆ, ਨਹੀਂ ਤੇ ਪਹਿਲੋਂ ਪਾਣੀ ਆਉਂਦੇ ਰਹੇ, ਅੱਜ ਤੱਕ ਹੜ੍ਹ ਆਉਂਦੇ ਰਹੇ, ਪਾਣੀ ਆਉਂਦਾ ਰਿਹਾ ਤਾਂ ਅੱਗੇ ਨਿਕਲ ਜਾਂਦਾ ਰਿਹਾ।
ਤੇ ਡੇਰੇ ਨੇ ਇਹ ਚਾਲ ਚੱਲੀ ਆ ਵੀ ਪੈਲੀ ਲੈ ਲਓ, ਉੱਥੇ ਬੰਨ ਬੰਨ ਦਿਓ, ਦੂਜੇ ਦੀ ਰੋੜ ਦਿਓ, ਉਹ ਡਰਦਾ ਦੇ ਦਊਗਾ, ਸਸਤੀ ਦੇ ਦਊਗਾ, ਟਾਹਲੀਆਂ ਲਾ ਲਓ, ਵਿੱਚ ਆ ਜਾਣਗੇ ਜਾਨਵਰ ਆ ਜਾਣਗੇ ਇੱਥੋਂ ਸਾਰਾ ਕੁਝ। ਅਜੇ ਵੀ ਸਾਡੇ ਪਿੰਡ ਦੀਆਂ ਜ਼ਮੀਨਾਂ ਧੱਕੇ ਨਾਲ ਲਈਆਂ ਆ, ਅਜੇ ਵੀ ਜ਼ਮੀਨਾਂ ਉੱਥੇ ਪਾਰ 'ਚ ਹੈਗੀਆਂ ਪਾਰ।
ਤਕਰੀਬਨ ਸਾਰਾ ਕਵਰੇਜ ਕਰ ਰਿਹਾ, 8 ਤੋਂ 10 ਫੁੱਟ ਪਾਣੀ ਇੱਥੇ ਤੇ ਬੰਨ ਤੋਂ ਸਿਰਫ 4 ਫੁੱਟ ਦਾ ਰਹਿ ਗਿਆ ਫਰਕ। ਜੇ ਪਿੱਛੋਂ ਪਾਣੀ ਹੋਰ ਆਉਂਦਾ ਤਾਂ ਬੰਨ ਟੁੱਟਣ ਦੀ ਬਿਲਕੁਲ ਸਥਿਤੀ ਬਣੀ।
ਤੇ ਧੰਨਵਾਦ spokesman ਦਾ, ਜਿਹੜੇ ਸਵਾਲ ਹੀ ਇਹ ਕਰ ਰਹੇ ਆ ਕਿ ਡੇਰਾ ਬਿਆਸ ਦੇ ਨਾਲ ਕਿਹੜਾ ਖਤਰਾ ਹੋ ਰਿਹਾ, ਕਿਉਂਕਿ ਕੋਈ ਵੀ ਚੈਨਲ ਜਿਹੜਾ ਵਾ ਮੀਡੀਆ, ਜਿੱਥੇ ਸਰਕਾਰਾਂ ਡੇਰੇ ਦਾ ਨਾਂ ਨਹੀਂ ਲੈਣ ਨੂੰ ਤਿਆਰ, ਉੱਥੇ ਕੋਈ ਵੀ ਮੀਡੀਆ ਵੀ ਸਾਡੀ ਖਬਰ ਲਾਉਣ ਨੂੰ ਤਿਆਰ ਨਹੀਂ ਹੈਗਾ। ਔਰ ਜਿੱਥੇ ਤੱਕ ਆਪਾਂ ਗੱਲ ਕਰਦੇ ਆ, ਇਹਨਾਂ ਜੋ ਹੜ੍ਹ ਹੁਣ ਚੱਲ ਰਹੇ ਹਨ, ਪਿਛਲੇ 1.5 ਮਹੀਨੇ ਤੋਂ ਜਿਹੜਾ ਇਹ ਦਰਿਆ ਬਿਆਸ ਦਾ ਪਾਣੀ ਆ, ਉਹ ਜ਼ਿਲ੍ਹਾ ਕਪੂਰਥਲੇ ਨੂੰ ਵੱਡੀ ਮਾਰ ਮਾਰ ਰਿਹਾ ਹੈ। ਉਹ ਜਿੱਥੇ ਹੜ੍ਹ ਕੁਦਰਤੀ ਹਨ, ਉੱਥੇ ਇਹ ਹੜ੍ਹ ਮੈਨ ਮੇਡ ਵੀ ਹਨ। ਜਿਸ ਤਰ੍ਹਾਂ ਡੈਮਾਂ ਤੋਂ ਪਾਣੀ ਛੱਡਣ ਦਾ ਜਿਹੜਾ ਉਹਨਾਂ ਦਾ ਪ੍ਰਬੰਧ ਹੈ, ਉਹ ਪੂਰਾ ਸਹੀ ਨਹੀਂ ਹੈ, ਉਸੇ ਤਰ੍ਹਾਂ ਜਿਹੜੇ ਸਾਡੇ ਪਿੰਡ ਦੀਆਂ ਮੁਸ਼ਕਲਾਂ ਹਨ, ਸਾਡੇ ਪਿੰਡ ਦੇ ਬਿਲਕੁਲ ਸਾਹਮਣੇ ਡੇਰਾ ਬਿਆਸ ਰਾਧਾ ਸੁਆਮੀ ਸਤਸੰਗ ਵਾਲੇ ਆ, ਉਹਨਾਂ ਦਾ ਡੇਰਾ ਹੈ। ਉਹਨਾਂ ਨੇ ਤਕਰੀਬਨ ਚੌਥਾ ਬੰਨ ਜਿਹੜਾ ਹੈ ਉਹ ਦਰਿਆ ਨੂੰ ਪੂਰ ਕੇ ਇਸ ਵੇਲੇ ਚੌਥਾ ਬੰਨ ਜਿਹੜਾ ਉਹ ਲੱਗ ਰਿਹਾ ਹੈ।
ਜਿਹੜਾ ਅਸੀਂ ਸਿਰਫ ਇਹ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਤੁਰੋਂ ਜਦੋਂ ਦੇ ਅਸੀਂ ਜੰਮੇ ਆ, ਹੜ੍ਹ ਤਕਰੀਬ ਪਹਿਲਾਂ ਬਜ਼ੁਰਗਾਂ ਨੇ ਵੀ ਦੇਖਿਆ ਤੇ ਅਸੀਂ ਵੀ ਦੇਖੇ, ਪਰ ਇਦਾਂ ਦੀ ਤਬਾਹੀ ਜਿਹੜੀ ਆ ਉਹ ਪਹਿਲੀ ਵਾਰ ਹੋਈ। ਪਹਿਲੀ ਵਾਰ ਕਿ ਜਿਹੜੀ 23 ਚ ਹੋਈ ਆ, ਉਹ ਵੀ ਇਸੇ ਡੇਰੇ ਦਾ ਕਰਕੇ ਹੋਈ। ਪਹਿਲਾਂ ਉਹਨੇ ਇੱਕ ਬੰਨ ਬੰਨਿਆ, ਫਿਰ ਉਹਨੇ ਦੂਸਰਾ ਬੰਨਿਆ, ਫਿਰ ਉਹਨੇ ਤੀਸਰਾ ਬੰਨਿਆ ਤੇ ਫਿਰ ਚੌਥਾ ਬੰਨਿਆ। ਜਦੋਂ ਚੌਥਾ ਬੰਨ ਬੰਨਿਆ, ਉਦੋਂ ਅਸੀਂ ਦੁਹਾਈ ਦਿੱਤੀ ਆ, ਸਰਕਾਰਾਂ ਦੇ ਕੋਲ ਵੀ ਗਏ ਆ ਤੇ ਹਾਈ ਕੋਰਟ ਵੀ। ਪਰ ਸਾਡੀ ਹਾਈ ਕੋਰਟ ਕੇਸ ਚੱਲਦਾ, ਚਲੋ ਕੇਸ ਲੰਬੇ ਚੱਲਦੇ ਆ, ਤੇ ਸਾਡੇ ਡੇਰੇ ਇੱਧਰ ਕੋਈ ਸੁਣਵਾਈ ਨਹੀਂ ਹੋਈ ਜਿਹੜੀ ਸਰਕਾਰਾਂ ਉਹਨਾਂ ਨੇ ਇਹਨਾਂ ਦੇ ਸਾਹਮਣੇ ਸ਼ਰੇਆਮ ਧੱਕੇ ਦੇ ਨਾਲ ਬੰਨ ਬੰਨਿਆ। ਸਾਡੇ ਪਿੰਡ ਦੀ ਪ੍ਰੋਬਲਮ ਇਹ ਆ, ਸਾਡਾ ਜਿਹੜਾ ਪਿੰਡ ਆ, ਸਾਡੇ ਪਿੰਡ ਦੀ ਇੱਧਰਲੇ ਪਾਸੇ ਸਿਰਫ ਪਿੰਡ ਹੀ ਵਸਦਾ ਆ, ਹੋਰ ਪਰਲਾ ਜ਼ਮੀਨ ਵਾਹੀ ਯੋਗ ਨਹੀਂ। ਸਾਡੀ ਸਾਰੀ ਦੀ ਸਾਰੀ ਜ਼ਮੀਨ ਜਿਹੜੀ ਆ ਧੁੱਸੀ ਦੇ ਅੰਦਰ। ਤੇ ਜਾਂ ਤੇ ਕੋਈ ਸਾਡਾ ਹੱਲ ਕੀਤਾ ਜਾਵੇ। ਬਾਕੀ ਪਿੰਡਾਂ ਦੀ ਇਹ ਤੋਂ ਥੋੜੀ ਘੱਟ ਆ ਕਿ ਉਹਨਾਂ ਦੀਆਂ ਕੁਛ ਪੈਲੀਆਂ ਇੱਧਰਲੇ ਪਾਸੇ ਆ ਤੇ ਕੁਛ ਪੈਲੀਆਂ ਧੁੱਸੀ ਦੇ, ਤੇ ਸਾਡੇ ਪਿੰਡ ਦੀ ਟੋਟਲ ਜਿਹੜੀ ਜ਼ਮੀਨ ਆ ਧੁੱਸੀ ਦੀ। ਤੇ ਡੇਰੇ ਨੇ ਇਹ ਚਾਲ ਚੱਲੀ ਆ ਵੀ ਪੈਲੀ ਲੈ ਲਓ, ਉੱਥੇ ਬੰਨ ਬੰਨ ਦਿਓ, ਦੂਜੇ ਦੀ ਰੋੜ ਦਿਓ, ਉਹ ਡਰਦਾ ਦੇ ਦਊਗਾ, ਸਸਤੀ ਦੇ ਦਊਗਾ, ਟਾਹਲੀਆਂ ਲਾ ਲਓ, ਵਿੱਚ ਆ ਜਾਣਗੇ ਜਾਨਵਰ ਆ ਜਾਣਗੇ ਇੱਥੋਂ ਸਾਰਾ ਕੁਝ। ਅਜੇ ਵੀ ਸਾਡੇ ਪਿੰਡ ਦੀਆਂ ਜ਼ਮੀਨਾਂ ਧੱਕੇ ਨਾਲ ਲਈਆਂ ਆ, ਅਜੇ ਵੀ ਜ਼ਮੀਨਾਂ ਉੱਥੇ ਪਾਰ 'ਚ ਹੈਗੀਆਂ ਪਾਰ, ਇਹਨਾਂ ਦੇ ਬੰਨ ਤੋਂ ਪਾਰ। ਕੋਈ ਉੱਥੇ ਜਾਣ ਨਹੀਂ ਦਿੰਦਾ, ਕੋਈ ਉੱਥੇ ਕਬਜ਼ਾ ਨਹੀਂ ਦਿੰਦਾ, ਕੋਈ ਸਰਕਾਰ ਸਾਡੀ ਬਾਤ ਨਹੀਂ। ਜਿਹੜਾ 23 ਦਾ ਖਰਾਬੇ ਨੂੰ ਕੀ ਕਹਿਣਾ, 23 ਦਾ ਖਰਾਬਾ ਵੀ ਸਾਨੂੰ ਨਹੀਂ ਮਿਲਿਆ।
ਹੁਣ ਤੇ ਸਾਨੂੰ ਸਰਕਾਰ ਕੋਲੋਂ ਆਸ ਹੀ ਨਹੀਂ ਕੋਈ। ਅਸੀਂ ਤੇ ਇਹ ਚਾਹੁੰਦੇ ਵੀ ਜਿੰਨਾ ਚਿਰ ਬੰਨ੍ਹ ਨਹੀਂ ਟੁੱਟਦਾ।
ਪਰ ਜਿਹੜੇ ਆ ਪੋਸਟਰ ਲਾਏ ਆ, ਕੀ ਇਹ ਪੋਸਟਰ ਦਾ ਕੋਈ ਅੱਗੇ ਆਇਆ ਜਾਂ ਨਹੀਂ ਆਇਆ, ਜਾਂ ਕੋਈ ਇਹਨਾਂ ਤੱਕ ਪਹੁੰਚ ਕੀਤੀ?
ਜਿਹੜੇ ਪੋਸਟਰ ਲਾਏ ਆ ਨਾ, ਪੱਕਿਆਂ ਨੇ ਲਾਏ ਆ। ਜਿੰਨੇ ਵੀ ਮੁੱਖ ਮੰਤਰੀ ਬਣਿਆ, ਸਾਰਿਆਂ ਨੇ ਡੇਰਿਆਂ ਦੀ ਸਹਾਇਤਾ ਕੀਤੀ। ਸਿਰਫ ਸਾਨੂੰ ਕਮਜ਼ੋਰ ਕਰ, ਸਿੱਖਾਂ ਨੂੰ ਕਮਜ਼ੋਰ ਕਰਨ ਲਈ, ਪੰਜਾਬੀਆਂ ਨੂੰ ਕਮਜ਼ੋਰ ਕਰਨ ਲਈ ਇਹਨਾਂ ਡੇਰਿਆਂ ਨੂੰ ਮਾਲੀ ਮਦਦ ਦਿੱਤੀ ਆ। ਇਹਨਾਂ ਡੇਰਿਆਂ ਦੇ ਹੱਕ ਦੇ ਵਿੱਚ ਲੋਕਾਂ ਨੂੰ ਰਗੜਿਆ ਆ, ਲੋਕਾਂ ਦੀਆਂ ਪੈਲੀਆਂ ਖੋਹੀਆਂ ਤੇ ਇਹਨੂੰ ਦਿੱਤੀ। ਡੇਰਾ ਇੱਕ ਨਹੀਂ, ਜਿੰਨੇ ਵੀ ਡੇਰੇ ਆ, ਇਹਨਾਂ ਸਾਰਿਆਂ ਮੁੱਖ ਮੰਤਰੀਆਂ ਦੇ ਪ੍ਰਫੁੱਲਤ ਕੀਤੇ ਆ। ਕਿਸੇ ਨੇ ਕੁਛ ਦਾਨ ਦਿੱਤਾ, ਕਿਸੇ ਨੇ ਕੁਛ ਨੂੰ ਦਿੱਤਾ। ਤੇ ਹੁਣ ਵੀ ਇਹੋ ਕੰਮ ਹੀ ਆ, ਜਦੋਂ ਵੋਟਾਂ ਆਉਂਦੀਆਂ ਸਾਰੇ ਜਣੇ ਜਾ ਕੇ ਉਹਦੀਆਂ ਪੈਂਦਾਂ 'ਚ ਬਹਿ ਜਾਂਦੇ ਆ, ਤੇ ਜਦੋਂ ਵੋਟਾਂ ਵੀ ਜਿਹੜੀਆਂ ਵੋਟਾਂ ਉਹ ਫਿਰ ਡੇਰੇ ਦੇ ਕਰਕੇ ਪੈਂਦੀਆਂ। ਅਸੀਂ ਤੇ ਇਹ ਵੀ ਸੋਚਦੇ ਵੀ ਜਿੱਤਣਾ ਤੇ ਇੱਕ ਨੇ ਆ, ਸਾਰੇ ਦੇ ਸਾਰੇ ਹੀ ਉੱਥੇ ਜਾ ਪਏ ਤੇ ਸਾਡੀ ਕੋਈ ਇਹ ਗੱਲ ਸੁਣਨ ਨੂੰ ਤਿਆਰ।
ਭਾਈ, ਜੋ ਹੜ੍ਹਾਂ ਦੀ ਸਥਿਤੀ ਲੈ ਕੇ ਹਾਲਾਤ ਬਣੇ ਆ, ਔਰ ਕੀ ਕਹਿਣਾ ਚਾਹੋਗੇ, ਕਿਹੜਾ ਏਰੀਆ ਹੈਗਾ ਤੇ ਕਿੰਨੇ ਕੁ ਪਾਣੀ ਦੀ ਹੈ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਹੜ੍ਹਾਂ ਦੀ ਸਥਿਤੀ ਹੈ ਜੀ, ਇਹ ਕੋਈ ਕੁਦਰਤੀ ਤੌਰ ਤੇ ਨਹੀਂ, ਇਹ ਇੱਕ ਡੇਰੇ ਵੱਲੋਂ ਬਣਾਈ ਗਈ ਆ। ਸਾਡੇ ਢਿਲਵਾਂ, ਬਤਾਲਾ ਤੇ ਚੱਕੋਗੇ ਜਿਹੜੇ ਤਿੰਨ ਪਿੰਡ ਆ, ਇਹ ਸਿਰਫ ਡੇਰੇ ਬਿਆਸ ਦੀ ਮਾਰ ਹੇਠ ਕਰਕੇ ਜਿਹੜਾ ਉਧਰ ਬੰਨ੍ਹ ਬਣਾਇਆ ਗਿਆ, ਸਿਰਫ ਉਸ ਕਾਰਨ ਸਾਡੇ ਜ਼ਿਆਦਾ ਪਾਣੀ ਆਇਆ। ਨਹੀਂ ਤੇ ਪਹਿਲੋਂ ਪਾਣੀ ਆਉਂਦੇ ਰਹੇ, ਅੱਜ ਤੱਕ ਹੜ੍ਹ ਆਉਂਦੇ ਰਹੇ, ਪਾਣੀ ਆਉਂਦਾ ਰਿਹਾ ਤਾਂ ਅੱਗੇ ਨਿਕਲ ਜਾਂਦਾ ਰਿਹਾ, ਫਸਲਾਂ ਦਾ ਬਚਾਅ ਹੋ ਜਾਂਦਾ ਰਿਹਾ। ਪਰ ਹੁਣ ਜਿਹੜਾ ਵਾ ਪਿਛਲੇ ਤਕਰੀਬਨ 10 ਸਾਲ ਤੋਂ ਡੇਰੇ ਵੱਲੋਂ ਉਧਰ ਬੰਨ੍ਹ ਲਗਾਇਆ ਜਾ ਰਿਹਾ ਦਰਿਆ ਦੇ ਪਾਰ, ਦਰਿਆ ਪੂਰ ਕੇ। ਉਹਦਾ ਕਰਕੇ ਜਿਹੜਾ ਸਾਡੇ ਇੱਧਰ ਆ ਦਰਿਆ ਜਿਹੜਾ ਇੱਧਰ ਆਈ ਜਾ ਰਿਹਾ ਬਤਾਲੇ ਵਾਲੀ ਸਾਈਡ ਤੇ, ਤੇ ਫਸਲਾਂ ਦਾ ਨੁਕਸਾਨ ਜਿਹੜਾ ਸਭ ਤੋਂ ਜ਼ਿਆਦਾ ਇਸ ਕਾਰਨ ਹੋ ਰਿਹਾ।
ਔਰ ਕੀ ਮੰਗ ਕਰਦੇ ਹੋ, ਜੋ ਫਸਲ ਬਚਾਉਣੀ ਹੋਵੇ ਜਾਂ ਤੁਸੀਂ ਬੰਦ ਦੇ ਹਾਲਾਤ ਕੀ ਹੋ?
ਤੁਸੀਂ ਬੰਨ੍ਹ ਦੇ ਤੁਸੀਂ ਤਕਰੀਬਨ ਸਾਰਾ ਕਵਰੇਜ ਕਰ ਰਹੇ, 8 ਤੋਂ 10 ਫੁੱਟ ਪਾਣੀ ਇੱਥੇ, ਤੇ ਬੰਨ੍ਹ ਤੋਂ ਸਿਰਫ 4 ਫੁੱਟ ਦਾ ਰਹਿ ਗਿਆ ਫਰਕ। ਜੇ ਪਿੱਛੋਂ ਪਾਣੀ ਹੋਰ ਆਉਂਦਾ ਤਾਂ ਬੰਨ੍ਹ ਟੁੱਟਣ ਦੀ ਬਿਲਕੁਲ ਸਥਿਤੀ ਬਣੀ ਹੋਈ ਹੈ।
ਪਰ ਜਿਸ ਤਰ੍ਹਾਂ ਕਿ 1,10,000 ਕਿਊਸਕ ਪਾਣੀ ਹੋਰ ਛੱਡੇ ਜਾਣ ਦੀ ਸੰਭਾਵਨਾ ਹੋ ਰਹੀ ਹੈ, ਉਸ ਨੂੰ ਲੈ ਕੇ ਕੋਈ ਪ੍ਰਸ਼ਾਸਨ ਵੱਲੋਂ ਤੁਹਾਨੂੰ ਅਲਰਟ ਕੀਤਾ ਗਿਆ ਜਾਂ ਕਿਸ ਤਰ੍ਹਾਂ?
ਪ੍ਰਸ਼ਾਸਨ ਦੀਆਂ ਗੱਡੀਆਂ ਆਉਂਦੀਆਂ ਜੀ, ਆ ਸੜਕ ਬਣੀ ਆ, ਅੱਗੇ ਚੱਲ ਜਾਂਦੀਆਂ, ਆਪਣਾ ਉਹ ਕੰਮ ਕਰੀ ਜਾ ਰਹੇ ਆ, ਪਰ ਕੋਈ ਮਦਦ ਨਹੀਂ ਕੀਤੀ ਜਾ ਰਹੀ ਅਜੇ ਤੱਕ। ਸਾਡੇ ਤੇ ਇੱਥੇ ਤੁਸੀਂ ਪੁੱਛ ਸਕਦੇ ਆ, ਹਾਰ ਕੇ ਪਿੰਡ ਵੱਲੋਂ ਬਾਈਕਾਟ ਹੀ ਕਰ ਦਿੱਤਾ ਗਿਆ ਵੀ ਜੇ ਸਾਡੀ ਕੋਈ ਸੁਣਵਾਈ ਨਹੀਂ ਹੋਣੀ ਤਾਂ ਸਾਨੂੰ ਇਦਾਂ ਦੀਆਂ ਕੋਈ ਲੋੜ ਨਹੀਂ ਹੈਗੀ।
ਭਾਜੀ, ਕੀ ਕਹਿਣਾ ਚਾਹੋਗੇ, ਜੋ ਹੜ੍ਹਾਂ ਦੀ ਸਥਿਤੀ ਲੈ ਕੇ ਹਾਲਾਤ ਬਣੇ ਆ ਔਰ ਜ਼ਿਆਦਾਤਰ ਇਸ ਏਰੀਏ 'ਚ ਜਿਹੜੀ ਬਿਆਸ ਨੂੰ ਜਿਹੜੀ ਆਗ ਲੱਗ ਰਹੀ ਹੈ ਤੇ ਪਾਣੀ
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਧੰਨਵਾਦ spokesman ਦਾ, ਜਿਹੜੇ ਸਵਾਲ ਹੀ ਇਹ ਕਰ ਰਹੇ ਆ ਕਿ ਡੇਰਾ ਬਿਆਸ ਦੇ ਨਾਲ ਕਿਹੜਾ ਖਤਰਾ ਹੋ ਰਿਹਾ, ਕਿਉਂਕਿ ਕੋਈ ਵੀ ਚੈਨਲ ਜਿਹੜਾ ਵਾ ਮੀਡੀਆ, ਜਿੱਥੇ ਸਰਕਾਰਾਂ ਡੇਰੇ ਦਾ ਨਾਂ ਨਹੀਂ ਲੈਣ ਨੂੰ ਤਿਆਰ, ਉੱਥੇ ਕੋਈ ਵੀ ਮੀਡੀਆ ਵੀ ਸਾਡੀ ਖਬਰ ਲਾਉਣ ਨੂੰ ਤਿਆਰ ਨਹੀਂ ਹੈਗਾ। ਔਰ ਜਿੱਥੇ ਤੱਕ ਆਪਾਂ ਗੱਲ ਕਰਦੇ ਆ ਇਹਨਾਂ ਜੋ ਹੜ੍ਹ ਹੁਣ ਚੱਲ ਰਹੇ ਹਨ, ਪਿਛਲੇ ਡੇਢ ਮਹੀਨੇ ਤੋਂ ਜਿਹੜਾ ਇਹ ਦਰਿਆ ਬਿਆਸ ਦਾ ਪਾਣੀ ਆ, ਉਹ ਜ਼ਿਲ੍ਹਾ ਕਪੂਰਥਲੇ ਨੂੰ ਵੱਡੀ ਮਾਰ ਮਾਰ ਰਿਹਾ ਹੈ। ਜਿੱਥੇ ਹੜ੍ਹ ਕੁਦਰਤੀ ਹਨ, ਉੱਥੇ ਇਹ ਹੜ੍ਹ ਮੈਨ ਮੇਡ ਵੀ ਹਨ। ਜਿਸ ਤਰ੍ਹਾਂ ਡੈਮਾਂ ਤੋਂ ਪਾਣੀ ਛੱਡਣ ਦਾ ਜਿਹੜਾ ਉਹਨਾਂ ਦਾ ਪ੍ਰਬੰਧ ਹੈ, ਉਹ ਪੂਰਾ ਸਹੀ ਨਹੀਂ ਹੈ, ਉਸੇ ਤਰ੍ਹਾਂ ਜਿਹੜੇ ਸਾਡੇ ਪਿੰਡ ਦੀਆਂ ਮੁਸ਼ਕਲਾਂ ਹਨ, ਸਾਡੇ ਪਿੰਡ ਦੇ ਬਿਲਕੁਲ ਸਾਹਮਣੇ ਡੇਰਾ ਬਿਆਸ ਰਾਧਾ ਸੁਆਮੀ ਸਤਸੰਗ ਵਾਲੇ ਆ, ਉਹਨਾਂ ਦਾ ਡੇਰਾ ਹੈ। ਉਹਨਾਂ ਨੇ ਕਰੀਬਨ ਚੌਥਾ ਬੰਨ੍ਹ ਜਿਹੜਾ ਹੈ ਉਹ ਦਰਿਆ ਨੂੰ ਪੂਰ ਕੇ ਇਸ ਵੇਲੇ ਚੌਥਾ ਬੰਨ੍ਹ ਜਿਹੜਾ ਉਹ ਲੱਗ ਰਿਹਾ ਹੈ। ਜਦੋਂ ਦਰਿਆ ਨੂੰ ਇੱਕ ਨਹਿਰ ਦਾ ਰੂਪ ਦੇ ਦਿੱਤਾ ਤੇ ਉਹ ਸਾਰੇ ਦਾ ਸਾਰਾ ਪਾਣੀ ਡਾਈਵਰਟ ਹੋ ਕੇ ਸਾਡੇ ਪਿੰਡਾਂ ਨੂੰ ਸਿੱਧੀ ਮਾਰ ਕਰ ਰਿਹਾ। ਇਹ ਜਿਹੜਾ ਤੁਸੀਂ ਬੰਨ੍ਹ ਦੇ ਲਾਗੇ ਇੰਨਾ ਜ਼ਿਆਦਾ ਪਾਣੀ ਹੈ, ਦਾ ਮੁੱਖ ਕਾਰਨ ਇਹੀ ਆ ਕਿ ਸਾਰੇ ਦਾ ਸਾਰਾ ਪਾਣੀ ਦਰਿਆ ਬਿਆਸ ਨੂੰ ਛੱਡ ਕੇ ਲੋਕਾਂ ਦੀਆਂ ਜ਼ਮੀਨਾਂ ਵਿੱਚ ਵਗ ਰਿਹਾ ਵਾ। ਔਰ ਇਹ ਪਾਣੀ ਇੱਥੇ ਵਗਣ ਨਾਲ ਜਿੱਥੇ ਸਾਡੀਆਂ ਫਸਲਾਂ ਬਿਲਕੁਲ ਬਰਬਾਦ ਹੋਈਆਂ, ਉੱਥੇ ਇਸ ਵੇਲੇ ਬਹੁਤ ਵੱਡਾ ਖਤਰਾ ਬੰਨ੍ਹ ਨੂੰ ਬਣਿਆ ਹੋਇਆ ਹੈ, ਕਿਉਂਕਿ ਜੇਕਰ ਇਹ ਬੰਨ੍ਹ ਟੁੱਟਦਾ ਹੈ ਤਾਂ ਜ਼ਿਲ੍ਹਾ ਕਪੂਰਥਲਾ ਤੋਂ ਅੱਗੇ ਤੱਕ ਇਹ ਮਾਰ ਪੈਣੀ ਆ। ਕਰੀਬਨ 100-150 ਪਿੰਡ ਇਸ ਦਰਿਆ ਦੀ ਲਪੇਟ ਵਿੱਚ ਆਵੇਗਾ, ਫਿਰ ਪ੍ਰਸ਼ਾਸਨ ਨੂੰ ਜਾਗ ਆਊਗੀ। ਹਾਲੇ ਤੱਕ ਪ੍ਰਸ਼ਾਸਨ ਡੇਰਾ ਬਿਆਸ ਦੇ ਖਿਲਾਫ ਕੋਈ ਵੀ ਐਕਸ਼ਨ ਲੈਣ ਨੂੰ ਤਿਆਰ ਨਹੀਂਗਾ, ਪਰ ਸਾਡੀਆਂ ਜੱਦੀ ਪੁਸ਼ਤੀ ਜ਼ਮੀਨਾਂ ਜਿਹੜੀਆਂ ਵਾ ਉਹ ਦਰਿਆ ਦੇ ਸਪੁਰਦ ਹੋਣ ਦਾ ਇਹੀ ਕਾਰਨ ਆ ਕਿ ਡੇਰਾ ਬਿਆਸ ਧੱਕੇ ਨਾਲ ਗੈਰ ਕਾਨੂੰਨੀ ਦਰਿਆ ਵਿੱਚ ਬੰਨ੍ਹ ਲਗਾ ਰਿਹਾ।
ਜੇਕਰ ਤੁਸੀਂ ਬੰਨ੍ਹ ਦੀ ਗੱਲ ਕੀਤੀ ਹੈ, ਤੁਸੀਂ ਬੰਨ੍ਹ ਦੇ ਅੰਦਰ ਕਿੰਨੇ ਕੁ ਲੋਕ ਜਿਹੜੇ ਆ ਡੇਰਿਆਂ ਦੇ ਰਹਿੰਦੇ ਆ ਜਾਂ ਕਿੰਨੇ ਕੁ ਪਰਿਵਾਰ ਮੈਂਬਰ?
ਜਿਹੜਾ ਅਸੀਂ ਆਪਣੇ ਜ਼ਿਲ੍ਹੇ ਦੀ ਜੇਕਰ ਗੱਲ ਕਰੀਏ ਤਾਂ ਕਾਫੀ ਜਿਹੜੇ ਕੋਈ 300-400 ਜਿਹੜੇ ਘਰ ਵਾ ਉਹ ਥਾਂ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ, ਜਿੱਦਾਂ ਇੱਕ ਪਿੰਡ ਵਿੱਚ 10 ਘਰ ਆ, ਇੱਕ 'ਚ 20 ਘਰ ਆ, ਉਹ ਇਸ ਤੁਸੀਂ ਬੰਨ੍ਹ ਦੇ ਅੰਦਰ ਰਹਿੰਦੇ ਸਨ। ਉਹਨਾਂ ਨੂੰ ਰੈਸਕਿਊ ਵੀ ਕੀਤਾ ਗਿਆ, ਕਿਉਂਕਿ ਸਭ ਤੋਂ ਵੱਡਾ ਕਾਰਨ ਜਿਹੜਾ ਇਹ ਆ ਕਿ ਜਿਹੜਾ ਇੱਥੇ ਮਹਿਕਮਾ ਲੱਗਾ ਹੋਇਆ ਉਹ ਸਹੀ ਜਾਣਕਾਰੀ ਨਹੀਂ ਦੇ ਰਿਹਾ ਲੋਕਾਂ ਨੂੰ ਕਿ ਕਿੰਨਾ ਪਾਣੀ ਵੱਧ ਰਿਹਾ, ਕਿੰਨਾ ਪਾਣੀ ਹੋਰ ਚੜ੍ਹ ਸਕਦਾ। ਲੋਕੀ ਆਪਣੇ ਤੌਰ ਤੇ ਆਪਣਾ ਪ੍ਰਬੰਧ ਕਰ ਰਹੇ ਆ, ਕੋਈ ਜਿਹੜੀ ਸਟੀਕ ਜਾਣਕਾਰੀ ਆ ਪ੍ਰਸ਼ਾਸਨ ਵੱਲੋਂ ਉਹ ਲੋਕਾਂ ਨੂੰ ਨਹੀਂ ਦਿੱਤੀ ਜਾ ਰਹੀ।
ਹਾਲਾਤ ਹੁੰਦੇ ਆ ਜੇਕਰ ਪਾਣੀ ਦੀ ਸਮੱਸਿਆ ਹੱਲ ਹੋਵੇ।
ਸਾਨੂੰ ਕੋਈ ਮਦਦ ਦੀ ਲੋੜ ਨਹੀਂ ਜੀ। ਸਾਡਾ ਤੇ ਇਹ ਮੇਨ ਮਕਸਦ ਆ ਵੀ ਜਿਹੜਾ ਉਹ ਬੰਨ ਨਜਾਇਜ਼ ਬੰਨੀ ਜਾਂਦਾ, ਉਹਨੂੰ ਤੋੜਿਆ ਜਾਵੇ ਤੇ ਸਾਡਾ ਕੋਈ ਬਚਾਅ ਵਾ, ਨਹੀਂ ਤੇ ਸਾਡਾ ਬਹੁਤ ਮੁਸ਼ਕਲ ਆ ਜੀ।
ਕਿੰਨੀ ਫਸਲ ਪ੍ਰਭਾਵਿਤ, ਕਿੰਨੇ ਕੁ ਲੋਕ ਕਿਸ ਤਰ੍ਹਾਂ ਰਹਿ ਰਹੇ?
ਫਸਲ ਸਾਡਾ ਹਜ਼ਾਰਾਂ ਏਕੜ ਗੰਨਾ, ਹਜ਼ਾਰਾਂ ਏਕੜ ਝੋਨਾ ਜਿਹੜਾ ਸਾਰਾ ਖਤਮ ਹੋ ਗਿਆ ਜੀ, ਬਿਲਕੁਲ ਖਤਮ। ਪਿੰਡ ਸਾਡੇ ਜਿੰਨੇ ਤੁਸੀਂ ਦੇ ਬੰਨ ਦੇ ਨਾਲ ਚੱਕੋਗੀ ਆ, ਮੰਡ ਬਤਾਲਾ, ਢਲਮਾ, ਸਾਰੇ ਪਿੰਡ ਢਾਲੀਵਾਲ ਜਿੰਨੇ ਸਗੋਇਲਾ, ਸਾਰੇ ਖਤਮ ਹੋ ਗਏ ਤੁਸੀਂ ਦੇ ਨਾਲ ਨਾਲ।